कोई बात नहीं, सब इशू होता रहता है।
क्या तना की 100 रुपए के लिए बैठी है सदन में? ये बैठेगी वहाँ पे? मेरी माँ बैठी थी उस टाइम जब इसने बयान दिया था।
ਸਾਡੀ ਸ਼ੇਰਨੀ ਧੀ ਨੇ ਉਹਨੂੰ ਸਬਕ ਸਿਖਾਇਆ। ਥੱਪੜ ਭਾਵੇਂ ਮਾਰਿਆ, ਥੱਪੜ ਹੀ ਆ, ਪਰ ਥੱਪੜ ਨਹੀਂ, ਉਹਦੇ ਕੰਨ ਦੇ ਜਿਹੜੇ ਪਰਦੇ ਸੀ ਉਹ ਖੋਲ੍ਹਤੇ ਤੇ ਬਾਕੀਆਂ ਨੂੰ ਦੱਸਤਾ ਭਈ ਆਹ ਜੇ ਜਿਹੜੇ ਸ਼ੇਰਾਂ ਦੀ ਕੌਮ ਨਾਲ ਤੁਸੀਂ ਆਹ ਕੁਝ ਕਰੋਗੇ, ਉਹਨਾਂ ਨੂੰ ਬਦਨਾਮ ਕਰੋਗੇ ਤੇ ਉਹਨਾਂ ਦੀਆਂ ਧੀਆਂ ਵੀ ਇਹ ਕਰ ਸਕਦੀਆਂ। ਮੈਂ ਉਹਦੇ ਹੱਕ ਦੇ ਵਿੱਚ ਜੈਕਾਰਾ ਲਾਉਂਗਾ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਇਹ ਦੇਸ਼ ਦੇ ਜਿਹੜੇ ਲੋਕ ਨੇ, ਜਿਹੜੇ ਅਣਖੀ ਲੋਕ ਨੇ, ਜਦੋਂ ਕਿਸੇ ਦੇ ਉੱਤੇ ਅਤਿਆਚਾਰ ਤੇ ਜ਼ੁਲਮ ਕਰੋਗੇ ਤੇ ਉਹ ਜਿਹੜੇ ਲੋਕ ਨੇ, ਜਿਹੜੇ ਅਣਖੀ ਲੋਕ ਹੁੰਦੇ ਨੇ, ਉਹ ਆਪਣੇ ਉੱਤੇ ਹੋਏ ਅਤਿਆਚਾਰਾਂ ਤੇ ਜ਼ੁਲਮਾਂ ਨੂੰ ਉਹ ਕਦੇ ਭੁੱਲਦੇ ਨਹੀਂ। ਉਹ ਜਦੋਂ ਵੀ ਮੌਕਾ ਲੱਗੇਗਾ, ਉਹ ਜਿੰਨਾ ਕੁਝ ਕਰ ਸਕਦੇ ਆ। ਇਹ ਹੋਰ ਤਾਂ ਕੁਝ ਕਰ ਨਹੀਂ ਸਕਦੀ, ਇਹ ਥੱਪੜ ਮਾਰ ਸਕਦੀ, ਇਹਨੇ ਥੱਪੜ ਹੀ ਮਾਰਤਾ। ਜਿਸ ਤਰ੍ਹਾਂ ਜਰਨੈਲ ਸਿੰਘ ਨੇ ਦਿੱਲੀ ਦੇ ਵਿੱਚ ਉਸ ਟਾਈਮ ਦੇ ਗ੍ਰਹਿ ਮੰਤਰੀ ਨੂੰ ਛਿੱਤਰ ਮਾਰਿਆ ਸੀ, ਉਹਨੇ ਛਿੱਤਰ ਮਾਰ ਕੇ ਆਪਣਾ ਜਿਹੜਾ ਸੀ ਗੁੱਸਾ ਠੰਡਾ ਕਰ ਲਿਆ, ਇਹਨੇ ਥੱਪੜ ਮਾਰ ਕੇ ਕਰ ਲਿਆ। 450 ਤੋਂ ਵੱਧ ਸਾਡਾ ਕਿਸਾਨ ਜਿਹੜਾ ਉਹ ਫੱਟੜ ਹੋਇਆ ਤੇ ਇਹ ਸਾਡੇ ਖਿਲਾਫ ਬੋਲਦੀ ਆ। ਤੇ ਉਹ ਜਿਹੜੀ ਸਾਡੀ ਲੜਕੀ ਆ, ਉਹ ਸਾਡੀ ਧੀ ਆ, ਉਸ ਧੀ ਨੂੰ ਦੁੱਖ ਆਇਆ ਵੀ ਮੇਰੇ ਵੀਰ ਨੂੰ ਗੋਲੀਆਂ ਨਾਲ ਕਿਉਂ ਛਾਣਨੀ ਕੀਤਾ ਗਿਆ, ਤੇ ਉਸ ਗੁੱਸੇ ਦੇ ਵਿੱਚ ਉਹਨੇ ਥੱਪੜ ਮਾਰਤਾ ਤੇ ਆਖਰ ਆ ਗਈ ਆ। ਅੱਜ ਹੁਣ ਕਹਿੰਦੇ ਨੇ ਉੱਤੇ ਵਿਭਾਗੀ ਕਾਰਵਾਈ, ਉਹ ਤੁਹਾਡੇ ਤੇ ਕਾਰਵਾਈਆਂ ਕਿਉਂ ਨਹੀਂ?
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Punjabi Lok Channel. Kangana Ranaut ਜਿਹੜਾ ਕਿ Chandigarh Airport ਤੇ CISF ਦੀ ਜਵਾਨ ਆ Kulwinder Kaur ਵੱਲੋਂ ਜਿਹੜਾ ਕਿ ਥੱਪੜ ਮਾਰਿਆ ਗਿਆ, ਇਸ ਤਮਾਮ ਮੁੱਦੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ baldev singh sirsa, ਜਿਹੜੇ ਕਿ ਕਿਸਾਨ ਆਗੂ ਨੇ, ਅਕਸਰ ਕਿਸਾਨੀ ਦੇ ਤੇ ਲੋਕਾਂ ਦੇ ਹੱਕ ਦੀ ਗੱਲ ਕਰਦੇ ਨੇ। baldev singh sirsa ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Punjabi lok channel.
ਪਹਿਲਾਂ ਤਾਂ ਤੁਹਾਡਾ, ਤੁਹਾਡੇ ਚੈਨਲ ਦਾ ਤੇ ਤੁਹਾਡੇ ਚੈਨਲ ਦੇ ਸਮੂਹ ਸਰੋਤਿਆਂ ਦਾ, ਸਾਰਿਆਂ ਦਾ ਧੰਨਵਾਦ।
ਸਿਰਸਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਕਿ Kulwinder Kaur, ਜਿਹੜੀ ਕਿ CISF ਦੀ ਜਿਹੜੀ ਜਵਾਨ ਆ, ਉਸ ਵੱਲੋਂ ਜਿਹੜਾ ਕਿ Kangana Ranaut ਦੇ ਥੱਪੜ ਮਾਰਿਆ ਗਿਆ, ਕੀ ਕਹਿਣਾ ਚਾਹੋਗੇ ਇਸ ਮੁੱਦੇ ਤੇ?
Kangana Ranaut ਦੇ ਥੱਪੜ ਮਾਰਿਆ ਤੇ ਕਿਉਂ ਮਾਰਿਆ, ਕੋਈ ਕਾਰਨ ਹੁੰਦਾ ਹੈ ਨਾ। ਇੱਕ ਜ਼ਿੰਮੇਵਾਰ ਉਹ ਮਤਲਬ ਕਿ ਵਰਦੀ ਪਾਈ ਆ, ਇੱਕ ਜ਼ਿੰਮੇਵਾਰ ਮਤਲਬ ਕਿ ਡਿਊਟੀ ਦੇ ਉੱਤੇ ਉਹ ਲੜਕੀ ਕੰਮ ਕਰ ਰਹੀ ਆ ਤੇ ਉਹਨੇ ਉਹਦੇ ਥੱਪੜ ਮਾਰਿਆ ਇੱਕ ਐਮਪੀ ਦੇ। ਕਿਉਂ ਮਾਰਿਆ? ਮਾਰਨ ਦੀ ਨੌਬਤ ਕਿਉਂ ਆਈ? ਜਦੋਂ ਤੁਸੀਂ ਜਿਹੜਾ ਕੋਈ ਵੀ ਕੰਮ ਹੁੰਦਾ, ਉਹਦੇ ਪਿੱਛੇ ਵੱਲ ਜਾਓ। ਇਹ Kangana Ranaut ਇੱਕ ਔਰਤ ਹੋਣ ਦੇ ਨਾਤੇ ਇਹ ਕਿਸਾਨਾਂ ਦੇ ਖਿਲਾਫ ਕੀ ਕੁਝ ਬੋਲਦੀ ਰਹੀ ਆ। ਸਾਡੀਆਂ 80-80 ਸਾਲ ਦੀਆਂ ਬਜ਼ੁਰਗ ਔਰਤਾਂ ਜਿਹੜੀਆਂ ਰਾਤ ਦਿਨ ਉੱਥੇ ਆਪਣੇ ਬੱਚੇ ਛੱਡ ਕੇ, ਘਰ ਛੱਡ ਕੇ, ਜਿਨ੍ਹਾਂ ਨੇ ਸੁੱਖ ਲੈਣਾ ਸੀ, 80-80 ਸਾਲ ਦੀਆਂ ਉੱਥੇ ਔਰਤਾਂ ਜਾਂਦੇ, ਉਹਨਾਂ ਨੂੰ ਕਹਿੰਦੀ ਸੀ ਇਹ ਦਿਹਾੜੀਦਾਰ ਨੇ, 100-100 ਰੁਪਈਏ ਦਿਹਾੜੀ ਦੇ ਉੱਤੇ ਇੱਥੇ ਆ ਕੇ ਤੇ ਇਹ ਆਉਂਦੀਆਂ ਨੇ।
ਉਹ ਮਨ ਦੇ ਵਿੱਚ ਉਹਦੇ ਗੁੱਸਾ ਸੀ। ਫਿਰ ਤੁਸੀਂ ਇਹ ਦੱਸੋ ਵੀ ਇਹ ਕਿਸਾਨਾਂ ਦੇ ਖਿਲਾਫ ਜੋ ਕੁਝ ਬੋਲਦੀ ਰਹੀ। ਇੱਕ ਪਾਸੇ ਤੇ ਕਿਸਾਨ ਨੂੰ ਕਿਹਾ ਜਾਂਦਾ, ਕਿਸਾਨ ਜਿਹੜਾ ਹੈ ਇਹ ਦੇਸ਼ ਦਾ ਅੰਨਦਾਤਾ, ਇਹ ਦੇਸ਼ ਦੀ ਰੀੜ੍ਹ ਦੀ ਹੱਡੀ। ਉਹ ਰੀੜ੍ਹ ਦੀ ਹੱਡੀ ਤੇ ਅੰਨਦਾਤੇ ਦੇ ਉਹ ਜਦੋਂ ਆਪਣੀ ਗੱਲ ਕਰਨ, ਜੇ ਅਸੀਂ ਪਹਿਲਾਂ ਦਿੱਲੀ ਨੂੰ ਜਦੋਂ ਗਏ ਸਾਂ, ਉਦੋਂ ਸਾਨੂੰ ਪਹਿਲਾਂ ਪੰਜਾਬ ਦੇ ਬਾਰਡਰਾਂ ਤੇ ਰੋਕਿਆ ਗਿਆ ਤੇ ਪੰਜਾਬ ਬਾਰਡਰ ਅਸੀਂ ਕ੍ਰਾਸ ਕਰਕੇ ਹਰਿਆਣਾ ਬਾਰਡਰ ਚਲੇ ਗਏ। ਉੱਥੇ ਜਾ ਕੇ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ, ਹਰਿਆਣੇ ਬਾਰਡਰ ਰੋਕ ਲਿਆ, ਰਾਜਸਥਾਨ ਵਾਲਿਆਂ ਨੂੰ ਵੀ ਬਾਰਡਰ ਤੇ ਰੋਕ ਲਿਆ, ਯੂਪੀ ਵਾਲਿਆਂ ਨੂੰ ਵੀ ਰੋਕ ਲਿਆ, ਇਹ ਬਾਹਰਲੇ ਸੂਬੇ ਵਾਲੇ ਜਿਹੜੇ ਆਏ ਉਹਨਾਂ ਨੂੰ ਵੀ ਸਾਰਿਆਂ ਨੂੰ ਰੋਕ ਲਿਆ। 13 ਮਹੀਨੇ ਯਾਰ ਅਸੀਂ ਬਾਰਡਰਾਂ ਦੇ ਉੱਤੇ ਬੈਠੇ ਰਹੇ, 750 ਕਿਸਾਨ ਸਾਡਾ ਸ਼ਹੀਦ ਹੋ ਗਿਆ। ਔਰ ਉਸ ਤੋਂ ਬਾਅਦ ਮੋਦੀ ਜੀ ਕਹਿੰਦੇ ਨੇ ਕਿ हमारी तपस्या में कोई कमी रह गई, हम किसानों को समझा नहीं पाए। ਤੇ ਅਖੀਰ ਨੂੰ ਫਿਰ ਕਾਨੂੰਨ ਤਾਂ ਰੱਦ ਕਰਨੇ ਹੀ ਪਏ ਨਾ, ਕਮੀ ਤਾਂ ਰਹੀ ਨਾ। ਔਰ ਅੱਜ ਅਸੀਂ ਕਿੰਨੇ ਮਹੀਨਿਆਂ ਤੋਂ ਇੱਥੇ ਬੈਠੇ ਹਾਂ, ਖਨੌਰੀ ਬੈਠੇ ਹਾਂ, ਔਰ ਫਿਰ ਤੁਸੀਂ ਇਹ ਵੇਖੋ ਕਿ ਅਸੀਂ ਸ਼ੰਭੂ ਬਾਰਡਰ ਤੇ ਬੈਠੇ ਹਾਂ, ਡੱਬਵਾਲੀ ਬਾਰਡਰ ਤੇ ਬੈਠੇ ਹਾਂ, ਉਧਰ ਰਾਵਤਸਰ ਬਾਰਡਰ ਤੇ ਬੈਠੇ ਹਾਂ। ਜਿਹੜੇ ਵੱਖ-ਵੱਖ ਬਾਰਡਰਾਂ ਤੇ ਅਸੀਂ ਬੈਠੇ ਹਾਂ, ਕੀ ਅਸੀਂ ਘਰੋਂ ਕੱਢੇ ਆ? ਹੁਣ ਤੁਸੀਂ ਵੇਖੋ ਕਿ ਮੇਰੀ ਨਿਗਾਹ ਦੀ ਕੀ ਹਾਲਤ ਹੈ, ਮੈਂ ਤੁਹਾਡਾ ਪੂਰਾ ਚਿਹਰਾ ਪੂਰਾ ਪਹਿਚਾਨ ਨਹੀਂ ਸਕਦਾ। ਇਸ ਉਮਰ ਤੇ ਜਾਣਾ, ਔਰ ਸਾਡੇ ਸ਼ੁਭ ਕਰਨ ਦਾ ਕੀ ਕਸੂਰ ਸੀ? ਉਹਨੂੰ ਗੋਲੀਆਂ ਕਿਉਂ ਮਾਰੀਆਂ ਗਈਆਂ? ਕੱਲਾ ਕੱਲਾ ਮਾਪਿਆਂ ਦਾ ਪੁੱਤ, ਕੀ ਜੁਰਮ ਕੀਤਾ ਉਹਨੇ? ਪ੍ਰਿਤਪਾਲ ਨੂੰ ਜਿਹੜਾ ਪਾ ਕੇ ਫੜ ਕੇ ਲੈ ਗਏ ਹਰਿਆਣੇ ਵਾਲੇ, ਬੋਰੀ 'ਚ ਪਾ ਕੇ ਕੁੱਟਿਆ। ਔਰ ਸਭ ਤੋਂ ਵੱਡੀ ਜੁਰਮ ਦੀ ਗੱਲ ਇਹ ਕਿ ਡਾਕਟਰ ਦੂਸਰਾ ਰੱਬ ਮੰਨੇ ਜਾਂਦੇ ਆ। ਹਰਿਆਣੇ ਦੇ ਰੋਹਤਕ ਦੇ ਪੀਜੀਆਈ ਹਸਪਤਾਲ ਦੇ ਡਾਕਟਰ, ਮੈਂ ਉਹਨਾਂ ਨੂੰ ਬੁੱਚੜ ਕਹੂੰਗਾ, ਜਿਨ੍ਹਾਂ ਬੁੱਚੜਾਂ ਨੇ ਪੁਲਿਸ ਦੇ, ਹਰਿਆਣਾ ਪੁਲਿਸ ਦੇ ਕਹੇ ਦੇ ਉੱਤੇ ਦਾਖਲ ਤਾਂ ਕਰ ਲਿਆ ਉੱਥੇ, ਲੇਕਿਨ ਉੱਥੇ ਉਸ ਬੱਚੇ ਦਾ ਜਬਾੜਾ ਟੁੱਟਿਆ ਹੋਇਆ, ਉਹ ਗਲਾਸ ਨਾਲ ਪਾਣੀ ਨਹੀਂ ਪੀ ਸਕਦਾ। ਉਹਦਾ ਸਰੀਰ ਦਾ ਕੋਈ ਐਸਾ ਅੰਗ ਨਹੀਂ ਕਿ ਜਿਹੜਾ ਭੰਨਿਆ ਨਹੀਂ। ਉਹਦੇ ਗੋਡੇ ਭੰਨੇ, ਚੱਪਣੀਆਂ ਭੰਨੀਆਂ, ਲੱਤਾਂ ਭੰਨੀਆਂ, ਬਾਹਾਂ ਭੰਨੀਆਂ, ਸਿਰ ਪਾਟਾ, ਉਹ ਪਾਣੀ ਦਾ ਘੁੱਟ ਨਹੀਂ ਪੀ ਸਕਿਆ। 450 ਤੋਂ ਵੱਧ ਸਾਡਾ ਕਿਸਾਨ ਜਿਹੜਾ ਉਹ ਫੱਟੜ ਹੋਇਆ ਤੇ ਇਹ ਸਾਡੇ ਖਿਲਾਫ ਬੋਲਦੀ ਆ। ਤੇ ਉਹ ਜਿਹੜੀ ਸਾਡੀ ਲੜਕੀ ਆ, ਉਹ ਸਾਡੀ ਧੀ ਆ, ਉਸ ਧੀ ਨੂੰ ਦੁੱਖ ਆਇਆ ਵੀ ਮੇਰੇ ਵੀਰ ਨੂੰ ਗੋਲੀਆਂ ਨਾਲ ਕਿਉਂ ਛਾਣਨੀ ਕੀਤਾ ਗਿਆ, ਤੇ ਉਸ ਗੁੱਸੇ ਦੇ ਵਿੱਚ ਉਹਨੇ ਥੱਪੜ ਮਾਰਤਾ ਤੇ ਆਖਰ ਆ ਗਈ ਆ। ਅੱਜ ਹੁਣ ਕਹਿੰਦੇ ਨੇ ਉੱਤੇ ਵਿਭਾਗੀ ਕਾਰਵਾਈ, ਉਹ ਤੁਹਾਡੇ ਤੇ ਕਾਰਵਾਈਆਂ ਕਿਉਂ ਨਹੀਂ? ਪੰਜਾਬ ਸਰਕਾਰ ਦਾ ਵੀ ਬੇੜਾ ਗਰਕ ਹੋਇਆ ਵੀ ਹਰਿਆਣਾ ਸਰਕਾਰ ਵਾਲੇ ਪੁਲਿਸ ਆ ਕੇ ਹਰਿਆਣੇ ਦੀ, ਉਹ ਸਾਡੇ ਪੰਜਾਬ 'ਚ ਆ ਕੇ ਤੇ ਸਾਡੇ ਮੁੰਡਿਆਂ ਨੂੰ ਫੜ ਕੇ ਲੈ ਗਈ। ਉਹ ਸਾਡੇ ਪੰਜਾਬ ਦੇ ਵਿੱਚ ਜਿਹੜਾ ਸ਼ੰਭੂ ਬਾਰਡਰ ਦੇ ਉੱਤੇ ਜਿਹੜਾ ਉਹਨਾਂ ਨੇ ਬੈਰੀਕੇਡ ਉੱਤੇ ਲਾਇਆ, ਉਹ ਸਾਡੇ ਪੰਜਾਬ ਦੇ ਏਰੀਏ 'ਚ ਹੈ, ਤੇ ਇਹ ਸਾਡੇ ਪੰਜਾਬ 'ਚੋਂ ਆ ਕੇ ਚੁੱਕ ਕੇ ਲੈ ਜਾਣ, ਗੋਲੀਆਂ ਮਾਰ ਦੇਣ, ਤੇ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਤੇ ਫਿਰ ਇੱਕ ਜੇ ਸਾਡੀ ਬੱਚੀ ਨੂੰ, ਉਹ ਸਾਡੀ ਧੀ ਨੂੰ ਗੁੱਸਾ ਸੀ ਉਹਦੇ ਮਨ ਦੇ ਵਿੱਚ ਤੇ ਇੱਕ ਥੱਪੜ ਮਾਰਤਾ ਤੇ ਕੀ ਆਖਰ ਆ ਗਈ ਆ?
ਕੀ ਕਹਿਣਾ ਚਾਹੋਗੇ baldev singh sirsa ਜੀ, ਕੀ ਲੱਗਦਾ ਵੀ Kangana Ranaut ਨੂੰ ਇਸੇ ਤਰ੍ਹਾਂ ਜਿਹੜਾ ਖਾਸ ਕਰਕੇ ਪੰਜਾਬੀਆਂ ਦਾ ਜਿਹੜਾ ਗੁੱਸੇ ਦਾ ਜਿਹੜਾ ਹਮੇਸ਼ਾ ਸ਼ਿਕਾਰ ਹੋਣਾ ਪਊਗਾ ਜਦੋਂ ਕਿਤੇ ਟੱਕਰੇਗੀ? ਕੀ ਲੱਗਦਾ ਇਸੇ ਤਰ੍ਹਾਂ ਇਹਦੇ ਹਾਲਾਤ ਹੋਣਗੇ?
ਇੱਕ ਕੰਗਣਾ ਨਹੀਂ, ਇੱਥੇ ਹੋਰ ਕਿੰਨੇ ਨੇ। ਇੱਥੇ ਤੁਸੀਂ ਇਹ ਵੇਖੋ ਵੀ ਬੀਜੇਪੀ ਦਾ ਕੀ ਹਾਲ ਪੰਜਾਬ 'ਚ ਹੋਇਆ। ਬੇਸ਼ੱਕ ਦੀ ਉਹ ਵੋਟਾਂ ਕੁਝ ਲੈ ਗਏ ਹੋਣਗੇ, ਪਰ ਸੁਪਨਾ ਤਾਂ ਸਾਫ਼ ਹੋਇਆ। ਖਾਤਾ ਨਹੀਂ ਖੁੱਲਣ ਦਿੱਤਾ ਇੱਥੇ ਪੰਜਾਬ ਦੇ ਲੋਕਾਂ ਨੇ। ਹਰਿਆਣੇ 'ਚ ਵੀ ਬਹੁਤ ਕੁਝ ਹੋਇਆ, ਲੇਕਿਨ ਮੋਦੀ ਨੇ ED, CBI, income tax, media, ਗੋਦੀ ਮੀਡੀਆ, ਮੈਂ ਤੁਹਾਡੀ ਗੱਲ ਨਹੀਂ ਕਰਾਂਗਾ, ਆਪਣੀ ਤਾਂ ਨਾ ਲੈ ਜਿਓ, ਗੋਦੀ ਮੀਡੀਆ ਦੀ ਗੱਲ ਕਰਦਾ। ਉਸ ਗੋਦੀ ਮੀਡੀਆ ਦਾ ਹਰ ਤਰ੍ਹਾਂ ਦਾ ਕਿਸ ਤਰ੍ਹਾਂ ਇੱਥੇ ਕਿਵੇਂ ਜਾਤੀਵਾਦ ਦੇ ਨਾਅਰੇ ਲਾ ਕੇ ਤੇ ਸਭ ਕੁਝ ਕਰਕੇ ਤੇ ਫਿਰ ਵੀ ਅੱਜ ਮੋਦੀ ਦਾ ਕੀ ਹੋਇਆ? ਇਹ ਕਿਸਾਨੀ ਅੰਦੋਲਨ ਨੇ ਕੀਤਾ। ਜੇ ਕਿਸਾਨੀ ਅੰਦੋਲਨ ਨੇ ਕੀਤਾ ਤੇ ਫਿਰ ਇਹਦਾ ਮਤਲਬ ਵੀ ਸਾਡੇ ਤੇ ਫਿਰ ਕਾਰਵਾਈਆਂ ਕਰਨਗੇ ਤੇ ਅਸੀਂ ਬੈਠੇ ਹਾਂ। ਸੋ ਜੋ ਵੀ ਕੀਤਾ, ਇਹ ਇਕੱਲੇ ਹੀ Kangana Ranaut ਨਹੀਂ, ਇਹ ਜਿਨ੍ਹਾਂ ਜਿਨ੍ਹਾਂ ਨੇ ਵੀ ਕੀਤਾ। ਮੈਨੂੰ ਇਹ ਦੱਸੋ, ਸਰਦਾਰ ਊਧਮ ਸਿੰਘ ਨੂੰ ਦੇਸ਼ ਵਾਲੇ ਕੀ ਮੰਨਦੇ ਨੇ, ਭਾਰਤ ਵਾਲੇ ਕੀ ਮੰਨਦੇ ਆ ਭਲਾ? ਸਰਦਾਰ ਊਧਮ ਸਿੰਘ ਨੂੰ ਸ਼ਹੀਦ ਮੰਨਦੇ ਆ ਕਿ ਨਹੀਂ ਮੰਨਦੇ? ਮੰਨਦੇ ਆ ਨਾ। ਕੀ ਕੀਤਾ ਸੀ ਉਹਨੇ? ਉਹਨੇ ਜਲਿਆਂ ਵਾਲੇ ਬਾਗ ਦਾ ਲੰਡਨ 'ਚ ਜਾ ਕੇ ਬਦਲਾ ਲਿਆ ਸੀ ਤੇ ਕਿੰਨੇ ਸਾਲਾਂ ਬਾਅਦ ਲਿਆ। ਇਸ ਕਰਕੇ ਇਹ ਕਿਸਾਨ ਨੂੰ ਇੱਕ ਬੰਨੇ ਰੀੜ੍ਹ ਦੀ ਹੱਡੀ ਮੰਨਿਆ ਜਾਂਦਾ, ਅੰਨਦਾਤਾ ਮੰਨਿਆ ਜਾਂਦਾ, ਤੇ ਉਹ ਭਿਖਾਰੀਆਂ ਤਰ੍ਹਾਂ ਫਿਰਦਾ ਤੇ ਦਿੱਲੀ ਦੀ ਰਾਜਧਾਨੀ 'ਚ ਨਹੀਂ ਜਾਣ ਦਿੰਦੇ, ਤੇ ਇੱਕ ਉਹਦੇ ਥੱਪੜ ਵੱਜ ਗਿਆ ਤੇ ਕੀ ਆਖਰ ਆ ਗਈ ਆ? ਕੋਈ ਗੱਲ ਨਹੀਂ।
ਪਰ ਕੀ ਲੱਗਦਾ ਕਿ baldev singh sirsa ਜੀ, ਜਿਹੜਾ ਵੀ ਕਿਸਾਨਾਂ ਦਾ ਵਿਰੋਧ ਕਰੂਗਾ ਜਾਂ ਜਿਹੜਾ ਵੀ ਕਿਸਾਨਾਂ ਦੇ ਖਿਲਾਫ ਚੰਗਾ ਮਾੜਾ ਬੋਲੂਗਾ, ਉਸ ਨੂੰ ਜਿਹੜਾ ਇਸ ਤਰ੍ਹਾਂ ਦਾ ਜਿਹੜਾ ਆਪਣਾ ਵਿਰੋਧ ਜਿਹੜਾ ਉਹ ਝੱਲਣਾ ਪਵੇਗਾ?
ਤੁਹਾਡੇ ਸਾਹਮਣੇ ਮੈਂ ਤੁਹਾਨੂੰ ਮਿਸਾਲ ਦਿੱਤੀ ਆ, ਲੰਡਨ ਦੀ ਦਿੱਤੀ ਆ, ਸਰਦਾਰ ਊਧਮ ਸਿੰਘ ਦੀ ਦਿੱਤੀ ਆ, ਇਤਿਹਾਸ ਦੱਸਿਆ ਤੁਹਾਨੂੰ। ਤੁਸੀਂ ਇਹ ਦੱਸੋ, ਬਾਬਾ ਬੰਦਾ ਸਿੰਘ ਬਹਾਦਰ ਨੇ ਉਹ ਕੀ ਕੀਤਾ ਸੀ? ਸਰਹੰਦ ਦੇ ਵਿੱਚ ਆ ਕੇ ਇੱਟ ਦੀ ਇੱਟ ਨਾਲ ਇੱਟ ਖੜਕਾਈ ਸੀ ਕਿ ਨਹੀਂ ਖੜਕਾਈ? ਇਸ ਕਰਕੇ ਸਾਡਾ ਜਿਹੜਾ ਪੰਜਾਬ, ਇਕੱਲਾ ਪੰਜਾਬ ਹੀ ਨਹੀਂ, ਤੁਸੀਂ ਕੁਝ ਵੀ ਕਰੋ, ਮਤਲਬ ਕਿ ਰਾਜੀਵ ਗਾਂਧੀ ਨਾਲ ਕੀ ਹੋਇਆ ਸੀ? ਇਹ ਦੇਸ਼ ਦੇ ਜਿਹੜੇ ਲੋਕ ਨੇ, ਜਿਹੜੇ ਅਣਖੀ ਲੋਕ ਨੇ, ਜਦੋਂ ਕਿਸੇ ਦੇ ਉੱਤੇ ਅਤਿਆਚਾਰ ਤੇ ਜ਼ੁਲਮ ਕਰੋਗੇ ਤੇ ਉਹ ਜਿਹੜੇ ਲੋਕ ਨੇ, ਜਿਹੜੇ ਅਣਖੀ ਲੋਕ ਹੁੰਦੇ ਨੇ, ਉਹ ਆਪਣੇ ਉੱਤੇ ਹੋਏ ਅਤਿਆਚਾਰਾਂ ਤੇ ਜ਼ੁਲਮਾਂ ਨੂੰ ਉਹ ਕਦੇ ਭੁੱਲਦੇ ਨਹੀਂ। ਉਹ ਜਦੋਂ ਵੀ ਮੌਕਾ ਲੱਗੇਗਾ, ਉਹ ਜਿੰਨਾ ਕੁਝ ਕਰ ਸਕਦੇ ਆ। ਇਹ ਹੋਰ ਤਾਂ ਕੁਝ ਕਰ ਨਹੀਂ ਸਕਦੀ, ਇਹ ਥੱਪੜ ਮਾਰ ਸਕਦੀ ਸੀ, ਇਹਨੇ ਥੱਪੜ ਹੀ ਮਾਰਤਾ। ਜਿਸ ਤਰ੍ਹਾਂ ਜਰਨੈਲ ਸਿੰਘ ਨੇ ਦਿੱਲੀ ਦੇ ਵਿੱਚ ਉਸ ਟਾਈਮ ਤੇ ਗ੍ਰਹਿ ਮੰਤਰੀ ਨੂੰ ਛਿੱਤਰ ਮਾਰਿਆ ਸੀ ਨਾ, ਉਹਨੇ ਛਿੱਤਰ ਮਾਰ ਕੇ ਆਪਣਾ ਜਿਹੜਾ ਸੀ ਗੁੱਸਾ ਠੰਡਾ ਕਰ ਲਿਆ, ਇਹਨੇ ਥੱਪੜ ਮਾਰ ਕੇ ਕਰ ਲਿਆ। ਇਹ ਹੁੰਦਾ ਹੀ ਰਹਿਣਾ।
ਪਰ ਕਿਸ ਤਰ੍ਹਾਂ ਦੀ baldev singh sirsa ਜੀ, ਅਸੀਂ ਦੇਖਿਆ ਵੀ ਕਈ ਜਿਹੜੇ ਲੋਕ ਨੇ ਬੜਾ ਕਹਿ ਰਹੇ ਨੇ ਵੀ ਗਲਤ ਕੀਤਾ ਵਾ, ਕਈ ਲੋਕ ਕਹਿ ਰਹੇ ਨੇ ਵੀ ਚੰਗਾ ਕੀਤਾ ਵਾ। ਜਿਹੜਾ ਗੁੱਸਾ ਸੀ ਲੋਕਾਂ ਦੇ ਮਨਾਂ ਵਿੱਚ, ਖਾਸ ਕਰਕੇ ਕਿਸਾਨਾਂ ਦੇ ਮਨਾਂ ਵਿੱਚ, ਪੰਜਾਬੀਆਂ ਦੇ ਮਨਾਂ ਵਿੱਚ, ਉਹ ਜਿਹੜਾ ਗੁੱਸਾ ਜਿਹੜਾ ਉਹ ਸਾਹਮਣੇ ਫੁੱਟ ਗਿਆ।
ਇਕੱਲੇ ਪੰਜਾਬੀਆਂ ਦੀ ਗੱਲ ਨਾ ਕਰੋ, ਕਿਸਾਨਾਂ ਦੀ, ਦੇਸ਼ ਦੇ ਕਿਸਾਨਾਂ ਦੀ। ਪੰਜਾਬ ਦੇ ਕਿਸਾਨਾਂ ਨੇ ਦੇਸ਼ ਦੇ ਕਿਸਾਨਾਂ ਦੀ ਨਹੀਂ, ਦੇਸ਼ ਦੇ ਸਮੁੱਚੇ ਵਰਗਾਂ ਦੀ ਗੱਲ ਕੀਤੀ ਆ। ਔਰ ਮੈਂ ਤੁਹਾਨੂੰ ਇੱਥੇ ਥੋੜ੍ਹਾ ਜਿਹਾ, ਅੱਜ 6 ਜੂਨ ਹੈ, ਅੱਜ 6 ਜੂਨ ਦਾ ਦਿਹਾੜਾ ਹੈ, ਅੱਜ ਉਹ ਦਿਨ ਹੈ ਜਿਸ ਦਿਨ ਦੇਸ਼ ਦੀ ਮਰਹੂਮ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਨੇ ਟੈਂਕਾਂ ਤੇ ਤੋਪਾਂ ਨਾਲ ਹਮਲਾ ਕਰਕੇ ਸਾਡੀ ਕੌਮ ਨੂੰ ਵੰਗਾਰਿਆ, ਸ੍ਰੀ ਅਕਾਲ ਤਖਤ ਸਾਹਿਬ ਢਾਹ ਢੇਰੀ ਕੀਤਾ। ਪਿੱਛੇ ਕੀ ਸੀ? ਤੇ ਮੋਦੀ ਵੀ ਉਹਦੇ ਨਕਸ਼ਾਂ ਤੇ ਕਦਮਾਂ ਚੱਲਿਆ। ਪਰ ਉਹ ਜਿਹੜਾ ਸੀ ਕਿਉਂ ਹੋਇਆ, ਇਹਦੇ ਪਿੱਛੇ ਥੋੜ੍ਹੀ ਜਿਹੀ ਗੱਲ ਇੱਕ ਮੈਂ ਤੁਹਾਡੇ ਨਾਲ ਕਰਨੀ ਚਾਹਾਂਗਾ। ਸਮਾਂ ਤਾਂ ਲੱਗਦਾ ਹੈ, ਪਰ ਗੱਲ ਬੜੀ ਮੌਕੇ ਦੀ ਹੈ ਤੇ ਇੱਕ ਵਿਚਾਰਨ ਵਾਲੀ ਹੈ। ਅੱਜ ਜਦੋਂ ਅਸੀਂ 26 ਨਵੰਬਰ 2020 ਨੂੰ ਦਿੱਲੀ ਨੂੰ ਜਾ ਰਹੇ ਹਾਂ, ਸਾਨੂੰ ਪੰਜਾਬ ਬਾਰਡਰਾਂ ਤੇ ਰੋਕਤਾ। ਉਸ ਤੋਂ ਬਾਅਦ ਸਾਨੂੰ ਹਰਿਆਣੇ ਤੋਂ ਅੱਗੇ ਨਹੀਂ ਜਾਣ ਦਿੱਤਾ। ਕੀ ਸੀ ਕਾਰਨ? ਸਾਨੂੰ ਇਹ ਗੱਲ ਕਹੀ ਗਈ ਕਿ ਇਹ ਪੰਜਾਬ ਇਹ ਕਿਸਾਨ ਨਹੀਂ ਗੇ, ਇਹ ਜਿਹੜੇ ਲੋਕ ਨੇ ਇਹ ਵੱਖਵਾਦੀ ਨੇ, ਅੱਤਵਾਦੀ ਨੇ, ਦੇਸ਼ ਧਰੋਹੀ ਨੇ, ਇਹ ਵੱਖਰਾ ਦੇਸ਼ ਮੰਗਦੇ ਆ। ਸਾਨੂੰ ਬਦਨਾਮ ਕਰਨ ਵਾਸਤੇ ਕੋਸ਼ਿਸ਼ ਕੀਤੀ, ਲੇਕਿਨ ਦੇਸ਼ ਦੇ ਲੋਕਾਂ ਨੇ ਇਹ ਗੱਲ ਸਮਝ ਲਈ ਵੀ ਇਹ ਗੱਲ ਨਹੀਂ। ਮੋਦੀ ਨੇ ਕੀ ਸੋਚਿਆ? ਮੋਦੀ ਨੇ ਇਹ ਕੰਮ ਕਿਉਂ ਕੀਤਾ? ਮੋਦੀ ਨੇ ਵੀ ਜਿਸ ਤਰ੍ਹਾਂ ਇਤਿਹਾਸ ਨੂੰ ਲੋਕ ਦੁਹਰਾਉਂਦੇ ਨੇ ਨਾ, ਜਿਵੇਂ ਸਾਡੇ ਵੀ ਦੁਹਰਾ ਰਹੇ ਨੇ, ਇਸੇ ਤਰ੍ਹਾਂ ਮੋਦੀ ਨੇ ਵੀ ਦੇਸ਼ ਦੀ ਜਿਹੜੀ ਪਟਰਾਣੀ ਸੀ ਇੰਦਰਾ ਗਾਂਧੀ, ਉਹਦੇ ਇਤਿਹਾਸ ਨੂੰ ਉਹ ਤੋਂ ਸਿੱਖਿਆ ਲੈ ਕੇ ਤੇ ਉਹਨੂੰ ਦੁਹਰਾਉਣ ਦੀ ਕੋਸ਼ਿਸ਼ ਕੀਤੀ, ਪਰ ਕਾਮਯਾਬ ਨਹੀਂ ਹੋਇਆ। ਇੰਦਰਾ ਗਾਂਧੀ ਨੇ ਜੋ ਸ੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਕੀਤਾ ਸੀ, ਉਹਦਾ ਕਾਰਨ ਇਹ ਸੀ ਕਿ ਜਦੋਂ 4 ਅਗਸਤ 1982 ਨੂੰ ਸ਼੍ਰੋਮਣੀ ਅਕਾਲੀ ਦਲ ਨੇ ਮੋਰਚਾ ਲਾਇਆ, ਉਹ ਮੋਰਚਾ ਜਿਹੜਾ ਸੀ ਅਨੰਦਪੁਰ ਪ੍ਰਸਤਾਵ ਨੂੰ ਆਧਾਰ ਮੰਨ ਕੇ ਮੈਂ, ਅਨੰਦਪੁਰ ਪ੍ਰਸਤਾਵ ਕੀ ਸੀ? ਅਨੰਦਪੁਰ ਪ੍ਰਸਤਾਵ ਇਹ ਸੀ ਕਿ ਅਨੰਦਪੁਰ ਸਾਹਿਬ ਦੀ ਧਰਤੀ ਤੇ ਲਿਖਿਆ ਗਿਆ। ਉਹ 'ਚ ਲਿਖਿਆ ਕੀ ਸੀ? ਜਰਾ ਧਿਆਨ ਨਾਲ ਸੁਣਿਓ, ਸਰੋਤੇ ਜਨਾਂ ਨੂੰ ਕਹਾਂਗਾ ਧਿਆਨ ਦਿਓ। ਤੁਸੀਂ ਨੌਜਵਾਨੋ, ਜਰਾ ਤੁਸੀਂ ਵੀ ਨੌਜਵਾਨ ਜੇ, ਤੁਹਾਡੇ ਤੱਕ ਵੀ ਇਹ ਗੱਲ ਨਹੀਂ ਆਈ ਹੋਣੀ ਤਾਂ ਅਗਾਂਹ ਧਿਆਨ ਰੱਖਿਓ ਜੀ। ਉਹਦੇ ਵਿੱਚ ਲਿਖਿਆ ਸੀ ਕਿ kendra sarkar ਆਪਣੇ ਕੋਲ ਆਰਮੀ, ਕਰੰਸੀ, ਵਿਦੇਸ਼ ਨੀਤੀ, ਰੇਲਵੇ ਤੇ ਡਾਕ ਆਪਣੇ ਕੋਲ ਰੱਖ ਕੇ ਬਾਕੀ ਸਾਰੇ ਅਧਿਕਾਰ ਸੂਬਿਆਂ ਨੂੰ ਦੇਵੇ। ਤੇ ਉਹ ਇਕੱਲੇ ਪੰਜਾਬ ਦੇ ਅਧਿਕਾਰਾਂ ਦੀ ਗੱਲ ਨਹੀਂ ਸੀ, ਦੇਸ਼ ਦੇ ਸਮੁੱਚੇ ਸੂਬਿਆਂ ਦੀ ਮੰਗ ਸੀ। ਪਰ ਉਸ ਟਾਈਮ ਤੇ ਮੈਨੂੰ ਨਹੀਂ ਪਤਾ ਵੀ ਅਕਾਲੀਆਂ ਦੀ ਕੀ ਸੋਚ ਸੀ, ਉਹ ਉਹਨਾਂ ਨੂੰ ਪਤਾ ਹੈ, ਪਰ ਮੈਂ ਉਹਨਾਂ ਦੇ ਵਿੱਚ ਉਹਨਾਂ ਦੀ ਬਦਨੀਤੀ ਸਮਝਦਾ ਕਿ ਉਹਨਾਂ ਨੇ ਮੋਰਚਾ, ਜਦੋਂ ਪੂਰੇ ਦੇਸ਼ ਦੇ ਲੋਕਾਂ ਦੀ ਗੱਲ ਕਰ ਰਹੇ ਹੋ ਤੁਸੀਂ, ਤੇ ਬਾਕੀ ਸੂਬਿਆਂ ਦੇ ਲੋਕਾਂ ਨੂੰ ਨਾਲ ਕਿਉਂ ਨਹੀਂ ਲਿਆ? ਇਕੱਲਿਆਂ ਨੇ ਮੋਰਚਾ ਲਾਤਾ। ਇਹ ਕਿਤੇ ਫੇਰ ਜੇ ਕਿਤੇ ਸਵਾਲ ਕਰੋਗੇ ਕੀ ਸਵਾਲ ਸੀ, ਫੇਰ ਦੱਸਾਂਗਾ। ਲੇਕਿਨ ਇਹਨਾਂ ਨੇ ਮੋਰਚਾ ਲਾਤਾ। ਉਹ ਮੋਰਚਾ ਚੱਲਦਾ ਚੱਲਦਾ ਜਦੋਂ ਵੇਖਿਆ ਵੀ ਮੋਰਚਾ ਹੈਵੀ ਹੁੰਦਾ ਜਾ ਰਿਹਾ, ਚੜ੍ਹਦੀ ਕਲਾ 'ਚ ਜਾ ਰਿਹਾ, ਤੇ ਫਿਰ ਉਸ ਵਕਤ ਦੇਸ਼ ਦੀ ਮਰਹੂਮ ਪ੍ਰਧਾਨ ਮੰਤਰੀ ਨੇ ਖੱਬੀਆਂ ਧਿਰਾਂ ਤੇ RSS, ਇਹ LK Advani ਵਰਗਿਆਂ ਦੇ ਦਬਾਅ ਹੇਠ ਆ ਕੇ ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਾਹ ਢੇਰੀ ਕੀਤਾ। ਉਸ ਤੋਂ ਬਾਅਦ 1985 ਜਦੋਂ ਇਲੈਕਸ਼ਨਾਂ ਹੋਈਆਂ, ਰਾਜੀਵ ਗਾਂਧੀ ਨੂੰ ਬਹੁਮਤ ਕਿੰਨਾ ਮਿਲਿਆ? ਜਿੰਨਾ ਰਾਜੀਵ ਗਾਂਧੀ ਨੂੰ ਬਹੁਮਤ ਮਿਲਿਆ, ਓਨਾ ਨਾ ਤੇ ਉਸ ਤੋਂ ਪਹਿਲਾਂ ਉਹਦੀ ਮਾਤਾ ਨੂੰ ਮਿਲਿਆ ਸੀ, ਨਾ ਹੀ ਜਦੋਂ ਦੇਸ਼ ਆਜ਼ਾਦ ਹੋਇਆ ਤੇ ਕਾਂਗਰਸ ਪਾਰਟੀ ਨੂੰ ਮਿਲਿਆ ਸੀ। ਰਜੀਵ ਨੂੰ ਕਿਉਂ ਮਿਲਿਆ? ਰਜੀਵ ਨੂੰ ਇਸ ਕਰਕੇ ਮਿਲਿਆ ਕਿ ਜਦੋਂ ਉਹਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਾਹ ਢੇਰੀ ਕੀਤਾ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਨੂੰ ਸ਼ਹੀਦ ਕਰਤਾ, ਚੁਣ ਚੁਣ ਕੇ ਸਾਡੇ ਸਿੰਘ ਨੂੰ ਕੀਤਾ। ਸ੍ਰੀ ਉਹ ਅਕਾਲ ਤਖਤ ਸਾਹਿਬ ਤੇ ਹਮਲਾ ਹੋਣ ਤੋਂ ਬਾਅਦ ਉਹਨੂੰ ਇੰਨਾ ਕੁ ਚੁੱਕ ਦਿੱਤਾ, ਉਹਨੂੰ ਦੁਰਗਾ ਮਾਤਾ ਦਾ ਖਿਤਾਬ ਦਿੱਤਾ ਗਿਆ, ਦੇਸ਼ ਦੇ ਲੋਕਾਂ ਨੂੰ ਬਲੈਕਮੇਲ ਕੀਤਾ ਗਿਆ, ਗੁੰਮਰਾਹ ਕੀਤਾ ਗਿਆ ਹਿੰਦੂ ਵੀਰਾਂ ਨੂੰ। ਤੇ ਉਹਨਾਂ ਨੇ ਇਹ ਗੱਲ ਉਹਨਾਂ ਦੇ ਦਿਮਾਗ 'ਚ ਬਿਠਾਈ ਗਈ ਭਈ ਜੇ ਇੰਦਰਾ ਜੀ ਅਕਾਲ ਤਖਤ ਤੇ ਟੈਂਕਾਂ ਤੋਪਾਂ ਨਾਲ ਹਮਲਾ ਨਾ ਕਰਦੇ ਤੇ ਇਹ ਦੇਸ਼ ਟੁਕੜੇ ਹੋ ਜਾਣਾ ਸੀ। ਉਹਨਾਂ ਲੋਕਾਂ ਨੇ ਇਹ ਬਹਿਕਾਵੇ ਚ ਆ ਕੇ ਰਜੀਵ ਗਾਂਧੀ ਨੂੰ ਬਹੁਮਤ ਦਿੱਤਾ। ਮੋਦੀ ਨੇ ਕੀ ਸੋਚਿਆ? ਮੋਦੀ ਨੇ ਸੋਚਿਆ ਭਈ ਆਹ 2-400 ਮਾਰ ਦਿਓ ਪੰਜਾਬ ਦੇ ਲੋਕ ਤੇ ਫਿਰ 2024 ਦੀਆਂ ਇਲੈਕਸ਼ਨਾਂ ਜਿਹੜੀਆਂ ਨੇ ਉਹ ਜਿੱਤੀਆਂ ਜਾਣਗੀਆਂ। ਇਹ ਗੱਲ ਜਿਹੜੀ ਸੀ 2020 ਦੇ ਵਿੱਚ ਵੀ ਉਹਨੇ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਦੇਸ਼ ਦੇ ਲੋਕਾਂ ਨੇ, ਖਾਸ ਕਰਕੇ ਹਰਿਆਣੇ ਨੇ ਔਰ ਕੇਰਲਾ, ਆਂਧਰਾ, ਮਹਾਰਾਸ਼ਟਰਾ, ਦੇਸ਼ ਦੇ ਸਮੁੱਚੇ ਲੋਕਾਂ ਨੇ ਉੱਥੇ ਆ ਕੇ ਡਟ ਗਏ ਔਰ ਯੂਪੀ ਦੇ ਵੀ, ਰਾਜਸਥਾਨ ਦੇ ਸਾਰੇ ਡਟ ਗਏ ਵੀ ਇਹ ਜਿਹੜੇ ਲੋਕ ਜਿਨ੍ਹਾਂ ਨੇ ਮੋਰਚਾ ਲਾਇਆ ਇਹ ਬਿਲਕੁਲ ਠੀਕ ਹੈ, ਅਸੀਂ ਇਹਨਾਂ ਦੇ ਨਾਲ ਆ ਕੇ ਡਟ ਗਏ ਤੇ ਮੋਦੀ ਦੀ ਚਾਲ ਨਹੀਂ ਚੱਲਣ ਦਿੱਤੀ ਤੇ ਐਤਕੀ ਉਹਨਾਂ ਨੇ ਸਾਨੂੰ ਪੰਜਾਬ ਤੋਂ ਅੱਗੇ ਨਹੀਂ ਲੰਘਣ ਦਿੱਤਾ।
ਪਰ ਗੱਲ ਕਰੀਏ ਸਿਰਸਾ ਸਾਹਿਬ, ਕਿਸ ਤਰ੍ਹਾਂ ਦੇ ਅਸੀਂ ਦੇਖਿਆ ਵੀ ਜਦੋਂ ਵੀ ਕਿਸਾਨੀ ਅੰਦੋਲਨ ਹੁੰਦਾ ਸੀ ਉਸ ਟਾਈਮ ਤੇ ਜਦੋਂ ਅਸੀਂ ਦੇਖਿਆ ਵੀ ਜਿਹੜੀ Kangana Ranaut ਆ, ਉਹਦੇ ਜਿਹੜੇ ਬਿਆਨ ਸੀ ਬੜੇ ਭੜਕਾਊ ਹੁੰਦੇ ਸੀ, ਖਾਸ ਕਰਕੇ ਕਿਸਾਨਾਂ ਨੂੰ ਲੈ ਕੇ ਵੱਖ-ਵੱਖ ਬਿਆਨ ਦਿੰਦੇ ਸੀ। ਸਾਡੀ ਜਿਹੜੀਆਂ ਮਾਤਾਵਾਂ ਭੈਣਾਂ ਜਦੋਂ ਧਰਨੇ ਲਾਉਂਦੀਆਂ ਸੀ ਦਿੱਲੀ ਦੇ ਬਾਰਡਰ ਤੇ ਜਾ ਕੇ, ਤੇ ਕਦੀ ਕਹਿੰਦੇ ਸੀ ਵੀ ਇਹ ਕਿਰਾਏ ਤੇ ਲਿਆਂਦੀਆਂ ਨੇ, ਇਹ ਦਿਹਾੜੀ ਤੇ ਲਿਆਂਦੀਆਂ ਨੇ, ਵੱਖ-ਵੱਖ, ਕਦੀ ਮਾਓਵਾਦੀ, ਕਦੀ ਅੱਤਵਾਦੀ, ਇਸ ਤਰ੍ਹਾਂ ਦੇ ਨਾਂ ਲੈਂਦੀਆਂ ਸੀ। ਕੀ ਲੱਗਦਾ ਵੀ ਗੁੱਸਾ ਜਿਹੜਾ ਸੀ ਕਿ ਉਹਨਾਂ ਦੇ ਮਨਾਂ 'ਚ ਭਰਿਆ ਪਿਆ ਜੀ?
ਸਾਡੀ ਸ਼ੇਰਨੀ ਧੀ ਨੇ ਉਹਨੂੰ ਸਬਕ ਸਿਖਾਇਆ। ਥੱਪੜ ਭਾਵੇਂ ਮਾਰਿਆ ਥੱਪੜ ਹੀ ਆ, ਪਰ ਥੱਪੜ ਨਹੀਂ, ਉਹਦੇ ਕੰਨ ਦੇ ਜਿਹੜੇ ਪਰਦੇ ਸੀ ਉਹ ਖੋਲ੍ਹਤੇ ਤੇ ਬਾਕੀਆਂ ਨੂੰ ਦੱਸਤਾ ਭਈ ਆ ਜੇ ਜਿਹੜੇ ਸ਼ੇਰਾਂ ਦੀ ਕੌਮ ਨਾਲ ਤੁਸੀਂ ਆਹ ਕੁਝ ਕਰੋਗੇ, ਉਹਨਾਂ ਨੂੰ ਬਦਨਾਮ ਕਰੋਗੇ ਤੇ ਉਹਨਾਂ ਦੀਆਂ ਧੀਆਂ ਵੀ ਇਹ ਕਰ ਸਕਦੀਆਂ ਤੇ ਕਰ ਸਕਦੀਆਂ ਨੇ। ਸੋ ਸਾਡੀ ਧੀ ਨੇ ਕੀਤਾ, ਸ਼ੇਰਨੀ ਧੀ ਵਾਲਾ ਕੰਮ ਕੀਤਾ, ਚੜ੍ਹਦੀ ਕਲਾ 'ਚ ਹੈ। ਮੈਂ ਉਹਦੇ ਹੱਕ ਦੇ ਵਿੱਚ ਜੈਕਾਰਾ ਲਾਊਂਗਾ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ baldev singh sirsa ਜਿਹੜੇ ਕਿਸਾਨ ਆਗੂ ਨੇ, ਅੱਜ ਉਹਨਾਂ ਨਾਲ ਗੱਲਬਾਤ ਕੀਤੀ ਜਿਹੜੇ ਕਿ Kulwinder Kaur ਜਿਹੜੇ ਕਿ Chandigarh Airport ਤੇ ਲੱਗੀ ਹੈ, ਉਸ ਵੱਲੋਂ ਜਿਹੜਾ ਕਿ Kangana Ranaut ਜਿਹੜਾ ਕਿ ਐਮਪੀ ਦੇ ਥੱਪੜ ਮਾਰਿਆ ਗਿਆ ਅਤੇ ਉਹਨਾਂ ਕਿਹਾ ਵੀ ਕਿਸਾਨਾਂ ਦੇ ਵਿੱਚ ਕਿਸਾਨਾਂ ਦੀ ਤੇ ਧੀ ਸੀ ਅਤੇ ਗੁੱਸਾ ਸੀ ਕਿਸਾਨਾਂ ਦਾ ਜਿਹੜਾ Kangana Ranaut ਤੇ ਕੱਢਿਆ ਗਿਆ ਅਤੇ ਉਹਨਾਂ ਕਿਹਾ ਵੀ ਜਿਹੜਾ ਵੀ ਕਿਸਾਨੀ ਅੰਦੋਲਨ ਵਿੱਚ ਜਿਹੜਾ ਵੀ ਕਿਸਾਨਾਂ ਨੂੰ ਕੋਈ ਚੰਗਾ ਮਾੜਾ ਬੋਲੂਗਾ, ਅੰਨਦਾਤਾ ਹੈਗੇ ਨੇ, ਉਹਨਾਂ ਨੂੰ ਇਸੇ ਗੁੱਸੇ ਦਾ ਜਿਹੜਾ ਸ਼ਿਕਾਰ ਉਹ ਝੱਲਣਾ ਪਵੇਗਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।